ਆ ਸਰਪੰਚ ਸਾਹਿਬ ਹੈ ਜੀ ਬਸੈਬੀ ਦੇ, ਤੇ ਤੁਸੀਂ ਇਹਨਾਂ ਤੋਂ ਹੁਣੇ ਰਿਸ਼ਵਤ ਲਈ ਹੈ, ਕੱਢ ਕੇ ਦਿਓ ਪੈਸੇ।
ਹਾਂਜੀ, ਆਹ ਲਓ ਜੀ ਚੱਕੋ, ਮੈਂ ਕਿਹੜਾ ਕਹਿੰਦਾ ਕੋਈ ਉਹ ਨਹੀਂ ਆਏ ਨਹੀਂ ਜੀ ਗੱਲ।
ਇੱਧਰ
ਛੱਡੋ ਚੱਕੋ, ਛੱਡੋ ਚੱਕੋ, ਛੱਡੋ ਚੱਕੋ।
ਇਸ ਸਮੇਂ ਦੀ ਵੱਡੀ ਖਬਰ ਲੁਧਿਆਣਾ ਤੋਂ ਆ ਰਹੀ ਹੈ। ਲੁਧਿਆਣਾ ਦੇ ਸਿੱਧਵਾਂ ਬੇਟ ਇਲਾਕੇ ਦੇ BDPO ਨੂੰ ਰਿਸ਼ਵਤ ਲੈਂਦੇ ਫੜਿਆ ਗਿਆ ਵੈ। ਆਮ ਆਦਮੀ ਪਾਰਟੀ ਦੇ ਮੁੱਲਾਪੁਰ ਤੋਂ ਹਲਕਾ ਇੰਚਾਰਜ KNS Kang ਵੱਲੋਂ ਇਹ ਆਪਰੇਸ਼ਨ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਤੇ ਇੱਕ ਸਰਪੰਚ ਦੇ ਕੋਲੋਂ 15,000 ਰੁਪਏ ਦੀ ਰਿਸ਼ਵਤ ਦੇ ਮਾਮਲੇ ਦੇ ਵਿੱਚ BDPO ਦੀ ਗ੍ਰਿਫਤਾਰੀ ਕੀਤੀ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ। ਜਦੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਮੌਕੇ ਤੇ ਪਹੁੰਚਦੇ ਨੇ ਤਾਂ BDPO ਵੱਲੋਂ ਰਿਸ਼ਵਤ ਲੈਣ ਤੋਂ ਇਨਕਾਰ ਕੀਤਾ ਜਾ ਰਿਹਾ ਹੈ ਤੇ ਹੱਥ 'ਚ ਫੜੇ ਪੈਸੇ ਨੂੰ ਸੁੱਟਦੇ ਹੋਏ ਵੀ BDPO ਨਜ਼ਰ ਆਉਂਦੇ ਨੇ। ਤਾਂ ਉਸ ਤੋਂ ਬਾਅਦ ਇਹ ਸਾਰਾ ਮਾਮਲਾ ਕਿਸ ਤਰ੍ਹਾਂ ਹੋਇਆ, ਇਸ ਸਾਰੇ ਮਾਮਲੇ ਦੀ ਵੀਡੀਓ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਵੱਲੋਂ ਸੋਸ਼ਲ ਮੀਡੀਆ ਤੇ ਜਾਰੀ ਕੀਤੀ ਗਈ ਹੈ। ਦੇਖੋ ਵੀਡੀਓ ਦੇ ਵਿੱਚ ਕਿਸ ਤਰ੍ਹਾਂ BDPO ਨੂੰ ਰਿਸ਼ਵਤ ਦੇ ਮਾਮਲੇ ਦੇ ਵਿੱਚ ਫੜਦੇ ਹੋਏ ਨਜ਼ਰ ਆ ਰਹੇ ਨੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ KNS Kang.
ਆ ਸਰਪੰਚ ਸਾਹਿਬ ਹੈ ਜੀ ਬਸੈਬੀ ਦੇ, ਤੇ ਤੁਸੀਂ ਇਹਨਾਂ ਤੋਂ ਹੁਣੇ ਰਿਸ਼ਵਤ ਲਈ ਹੈ, ਕੱਢ ਕੇ ਦਿਓ ਪੈਸੇ।
ਹਾਂਜੀ, ਆਹ ਲਓ ਜੀ ਚੱਕੋ, ਮੈਂ ਕਿਹੜਾ ਕਹਿੰਦਾ ਕੋਈ ਉਹ ਨਹੀਂ ਆਏ ਨਹੀਂ ਜੀ ਗੱਲ।
ਇੱਧਰ
ਛੱਡੋ ਚੱਕੋ, ਇਹ ਗੱਲ ਆ ਕੋਈ ਬੇਟੇ ਕੀ ਫੇਰ ਕੀ ਫਰਕ
ਵੀਡੀਓ ਉਹ ਦੇਖੋ ਰੋਡ ਤੇ ਸੁੱਟੇ।
ਆਹ ਗੱਲਾਂ ਸਰਪੰਚਾਂ ਮਾਰੀਆਂ ਇਹ।
ਹਾਂ,
ਇਹ ਮੈਂ ਕੋਈ ਲਈਆ ਪੈਸੇ ਕਿੱਥੇ ਲਏ ਆ ਜੀ ਪੈਸੇ?
ਲਈ ਨਹੀਂ, ਉਹ ਕਿਹਨੇ ਤੁਸੀਂ ਸੁੱਟੇ ਨਾ?
ਉਹ ਲੈ, ਮੈਂ ਸੁੱਟੇ ਆ ਉਹ ਜੀ, ਜਾਣ ਕੇ ਸੁੱਟਦੇ ਆ ਜੀ ਪੈਸੇ।
ਕਿਉਂ ਸੁੱਟੇ ਪੈਸੇ ਤੁਸੀਂ?
ਮੈਂ ਸੁੱਟੇ ਨਹੀਂ ਜੀ, ਮੈਂ ਲਏ ਨਹੀਂ ਪੈਸੇ।
ਵੀਡੀਓ ਸਾਹਿਬ ਤੁਹਾਡੇ ਹੱਥ 'ਚੋਂ ਹੁਣ ਅਸੀਂ ਪੈਸੇ ਕਢਾਏ ਆ।
ਉਹ ਕਮਾਲ ਹੋ ਗਈ, ਮੈਂ ਲਏ ਨਹੀਂ ਜੀ, ਜਾਣ ਕੇ ਸੁੱਟ ਕੇ ਤੁਸੀਂ ਵੀਡੀਓ ਬਣਾਉਂਦੇ ਆ ਜੀ।
ਇੱਥੇ ਪਏ, ਇੱਥੇ ਪਏ, ਇੱਥੇ ਪਏ।
ਬਿਲਕੁਲ, ਮੈਂ ਪ੍ਰਮਾਤਮਾ ਦੀ ਕਸਮ ਖਾਨਾ ਜੀ।
ਅੱਗੇ ਆ ਤੂੰ ਇੱਧਰ।
ਮੈਂ ਕਿਵੇਂ ਕਰਾਂ ਜੀ, ਕਮਾਲ ਹੋ ਗਈ।
ਲਿਆਓ ਉਹ ਖੜੇ ਜਿਹੜੇ ਆਪਣੇ ਕੋਲ ਪਏ ਆ।
ਕਮਾਲ ਹੋ ਗਈ ਜਦੋਂ ਮੈਂ ਕੀਤੇ ਨਹੀਂ। ਐਵੇਂ ਕਰੀ ਜਾਂਦੇ ਯਾਰ, ਮੈਂ ਕੀਤੇ ਹੀ ਨਹੀਂ ਯਾਰ, ਕਮਾਲ ਹੋ ਗਈ।
ਇੱਧਰ ਆਓ, ਇੱਧਰ ਆਓ।
ਐਵੇਂ ਕਰੀ ਜਾਂਦੇ, ਕਰੀ ਜਾਓ, ਮੈਂ ਲਏ ਨਹੀਂ ਪੈਸੇ।
ਆਹ ਦੇਖੋ ਜੀ, ਇਹ ਵੀਡੀਓ ਨੇ ਸਰਪੰਚ ਸਾਹਿਬ ਤੋਂ ਪੈਸੇ ਲਏ ਕਿ ਤੁਹਾਡੇ
ਸਰ ਮੈਂ ਬਿਲਕੁਲ ਨਹੀਂ ਲਏ। ਬਿਲਕੁਲ ਲਏ ਆ।
ਫੜਿਆ ਤੁਸੀਂ?
ਉਹ ਯਾਰ ਸਿੱਟੀ ਜਾਂਦੇ, ਮੈਂ ਕੋਈ ਪੈਸਾ ਲਵਾਂ ਤਾਂ ਇਹ ਜਾਣ ਕੇ ਸਿੱਟੇ ਆ ਪੈਸੇ ਇਹਨਾਂ ਨੂੰ।
ਉਹ ਸਾਰੀ ਵੀਡੀਓ ਆ ਗਈ ਤੁਹਾਡੇ ਸੁੱਟਦੇ ਹੋਏ ਆ ਗਈ।
ਆਹ ਸਿੱਧੀ ਆ ਗਈ ਮੇਰੀ ਵੀਡੀਓ।
ਬਿਲਕੁਲ ਆਈ ਹੈ।
ਹਾਂ,
ਇੱਥੇ ਪਏ ਸੀ, ਤੁਸੀਂ ਚੱਕ ਕੇ ਜੇਬ 'ਚ ਪਾਇਆ।
ਮੈਂ ਬਿਲਕੁਲ ਨਹੀਂ ਸਿੱਟੇ ਨਹੀਂ ਪੈਸੇ।
ਕੋਈ ਨਹੀਂ, ਅਸੀਂ ਇਸੇ ਕਰਕੇ ਵੀਡੀਓ ਬਣਾਈ ਸਾਰੀ।
ਨਾ ਮਾਰੋ ਨਹੀਂ, ਐਵੇਂ ਮਾਰੀ ਜਾਂਦੇ। ਪੰਜਾਬ ਮੈਂ ਜਦੋਂ ਐਵੇਂ ਮਾਰਿਆ ਦੱਸੋ ਕਿਹੜੀ ਮੇਰੀ ਗੱਲ ਕਰੀ ਜਾਂਦੇ।
ਆਹ ਦੇਖੋ ਜੀ, ਆਹ ਦੇਖੋ, ਆਹ ਪਹਿਲਾ ਨੋਟ ਪਹਿਲਾ ਨੋਟ ਕਰ ਗਿਆ।
ਮੈਂ ਲਏ ਨਹੀਂ ਪੈਸੇ ਦੀ, ਕਮਾਲ ਮਾਰੀ ਜਾਂਦੇ ਤੁਸੀਂ। ਦੱਸੋ
998।
ਐਵੇਂ ਨਾ ਕਰੋ, ਮੈਂ ਲਏ ਨਹੀਂ ਯਾਰ ਪੈਸੇ, ਐਵੇਂ ਤੁਸੀਂ ਕਰੀ ਜਾਂਦੇ ਹੋ, ਕਰੀ ਜਾਓ, ਤੁਹਾਨੂੰ ਮਰਜ਼ੀ ਕਰੀ ਜਾਓ।
ਸਾਰੇ ਮਿਲ ਜਾਣੇ ਆ।
ਲੈ ਮਿਲ ਜਾਣੇ ਪੈਸੇ, ਕਰੀ ਜਾਂਦੇ। ਮੈਂ ਲੈਂਦੇ ਨਹੀਂ ਪੈਸੇ।
ਤੁਸੀਂ ਪਹਿਲਾਂ ਜਦੋਂ ਆਏ ਸੀ ਨਾ, ਮੈਂ ਤੁਹਾਨੂੰ ਕਿਹਾ ਸੀਗਾ।
ਸਰ, ਮੈਂ ਪੈਸੇ ਅੱਜ ਤੱਕ ਨਹੀਂ ਲਏ ਨਾ ਲਏ। ਕਮਾਲ ਹੋ ਗਈ।
ਨੰਬਰ ਦੇਖੋ ਜੀ, ਕਿੰਨਾ ਨੰਬਰ ਹੈ ਜੀ?
ਹੈਗਾ 899।
ਕਰੋ, ਮੈਂ ਨਹੀਂ ਲਏ ਪੈਸੇ।
899।
ਐਵੇਂ ਮਾਰੀ ਜਾਂਦੇ, ਪੁੱਠੇ ਕੰਮ ਕਰੀ ਜਾਂਦੇ ਹੋ ਤੁਸੀਂ।
899।
ਦੱਸੋ ਕਿਹੜੇ ਪੈਸੇ ਲਏ ਹੋ, ਦੱਸੋ।
ਆ ਰਿਹਾ 800।
ਬਿਲਕੁਲ ਨਹੀਂ ਪੈਸੇ ਲਏ, ਆਓ ਨਜਾਇਜ਼ ਕਰੀ ਜਾਂਦੇ।
ਆਹ ਦੇਖੋ, ਆਹ ਨੋਟ ਮਿਲ ਗਿਆ।
ਉਹ ਸਰ ਜਦੋਂ ਮੈਂ ਲਏ ਨਹੀਂ, ਤੁਸੀਂ ਫੋਟੋ ਸਟੇਟ ਕਰਾਈ ਜਾਓ।
ਐਵੇਂ ਦੱਸ ਮੈਂ ਤੁਸੀਂ
ਹੈ ਆ ਵੀ ਮਿਲ ਗਿਆ, ਆ ਵੀ ਮਿਲ ਗਿਆ।
ਯਾਰ, ਮੈਂ ਤਾਂ ਮੈਂ ਭੱਜਦਾ ਭੱਜਣਾ ਯਾਰ, ਮੈਂ ਬਾਹਰ ਖੜਦਾ, ਤੁਸੀਂ ਮੈਨੂੰ ਨਜਾਇਜ਼ ਕਰਾਈ ਜਾਂਦੇ ਯਾਰ। ਤੁਸੀਂ ਬੰਦੇ ਤਾਂ ਕਮਾਲ ਹੋ ਗਈ ਸਾਡੀ ਯਾਰ।
ਇਹਨੂੰ ਐਸਐਚਓ, ਇਹ ਤੁਸੀਂ ਜੋ ਗੱਲਾਂ ਬੋਲੋਗੇ ਨਾ, ਤੁਹਾਡੇ ਖਿਲਾਫ ਜਾਣਗੀਆਂ।
ਸਰਪੰਚ ਸਾਹਿਬ, ਕਮਾਲ ਹੋ ਗਈ ਯਾਰ ਤੁਹਾਡੀ। ਮੈਂ ਕਿਹੜਾ ਲਈ ਨਹੀਂ ਜੀ, ਮੈਂ ਕਮਾਲ ਹੋ ਗਈ, ਤੁਸੀਂ ਉੱਤੇ ਛੱਡਦੇ ਆ ਪੈਸੇ, ਐਵੇਂ ਮਾਰੀ ਜਾਂਦੇ ਹੋ ਤੁਸੀਂ।
ਉਹ ਸਾਡੇ ਕੋਲ ਸਾਰੇ ਰਿਕਾਰਡ ਹੈਗਾ। ਇਹ ਤਿੰਨ ਤਿੰਨ ਫੋਨਾਂ ਤੇ ਰਿਕਾਰਡਿੰਗ ਕੀਤੀਆਂ, ਇੱਕ ਤੋਂ ਨਹੀਂ ਕੀਤੀ, ਤਿੰਨ ਤੋਂ ਕੀਤੀਆਂ।
ਯਾਰ ਕੀਤੀਆਂ ਰਿਕਾਰਡਿੰਗਾਂ ਤੁਸੀਂ।
ਆ ਲਓ। ਉਹ ਤੁਸੀਂ ਤਾਂ ਟੇਬਲ ਤੇ ਰੱਖਿਆ ਸੀ ਜਦੋਂ ਅੰਦਰ ਵੜਿਆ, ਜਦੋਂ ਅੰਦਰ ਵੜਿਆ ਤੁਹਾਡੇ ਟੇਬਲ ਤੇ ਪਏ ਸੀ, ਚੱਕ ਕੇ ਜੇਬ 'ਚ ਪਾਏ।
ਕਦੋਂ ਦੇਖਿਆ ਜੀ ਪੈਸੇ? ਕਦੋਂ ਦੇਖਿਆ ਜੀ ਮੈਂ ਕਮਾਲ?
ਜਦੋਂ ਮੈਂ ਇਹਨਾਂ ਨੇ ਰਿਸ਼ਵਤ ਦਿੱਤੀ, ਉਹਨੂੰ ਚਲਾ ਕੇ ਉਹ ਮਾਰੇ। ਉਹ ਸਾਰੀ ਵੀਡੀਓ ਬਣੀ ਹੈ, ਉਹ ਸਾਰੀ ਵੀਡੀਓ ਬਣੀ ਹੈ।
ਕਦੋਂ ਮਾਰਿਆ ਜੀ? ਦੱਸੋ। ਐਵੇਂ ਕੋਈ ਵੱਜੀ ਆ ਵੀਡੀਓ ਵੱਜੀ ਆ ਜੀ।
ਪਰਵਾਹ ਨਾ ਕਰੋ, ਅਸੀਂ ਸਾਬਤ ਕਰਾਂਗੇ, ਅਸੀਂ ਸਾਬਤ ਕਰਾਂਗੇ ਜੋ ਪੈਸੇ ਖਾਦੇ।
ਅਸੀਂ ਕਰ ਦਿਓ ਸਭ ਤੁਸੀਂ ਐਵੇਂ ਨਜਾਇਜ਼ ਕਰੀ ਜਾਂਦੇ ਆ ਤੁਸੀਂ।
ਹਾਂ,
ਤੁਸੀਂ ਫਸਾਉਣ ਦੇ ਤੁਲੇ ਹੋਏ ਆ ਜੀ।
ਆ ਹੋ ਗਿਆ, ਠੀਕ ਹੈ। ਅਰੇ ਸਰਪੰਚ ਸਾਹਿਬ, ਤੁਹਾਡੇ ਤੋਂ ਕਿਉਂ ਪੈਸੇ ਮੰਗ ਰਹੇ ਸੀ?
ਇਹ ਉਹ
ਦੱਸੋ ਕੀ, ਦੱਸੋ ਇੱਕ ਮਿੰਟ ਦੱਸੋ ਤੁਸੀਂ ਕਿਹੜਾ ਇਹਦਾ ਬਣਾਇਆ?
ਯੂਸੀ ਦੇ ਕਿੰਨੇ ਪੈਸੇ ਮੰਗੇ ਇਹਨਾਂ ਨੇ?
ਇਹਨਾਂ ਨੇ ਮੰਗਾਈ ਉਹ 20,000 ਰੁਪਏ।
ਤੂੰ ਗੁਰਦੁਆਰੇ ਜਾਣਾ, ਚੱਲ ਚੱਲ ਗੁਰਦੁਆਰੇ, ਚੱਲ ਗੁਰਦੁਆਰੇ ਚੱਲ।
20,000। ਗੁਰਦੁਆਰੇ ਚੱਲਾਂਗੇ ਅਸੀਂ ਵੀ, ਚੱਲਾਂਗੇ, ਨਹੀਂ ਚੱਲਾਂਗੇ।
ਚਲੋ ਮੈਂ ਵੀ ਚੜਦਾ ਜੀ ਗੁਰਦੁਆਰੇ।
ਉਹ ਤੇਰਾ ਵੀ ਝੂਠਾ ਨਹੀਂ ਕਰੋ ਸਾਡੇ।
ਸਰ, ਮੈਂ ਗੁਰਦੁਆਰੇ ਜਾਊਂਗਾ ਜੀ।
ਉਹ ਨਹੀਂ, ਕੋਰਟ 'ਚ ਜਾਊਗਾ।
ਕੋਰਟ 'ਚ ਜਾ ਰਹੇ ਜੀ, ਜਾ ਰਹੇ, ਮੈਨੂੰ ਕੀ, ਮੈਂ ਲਈ ਨਹੀਂ ਪੈਸੇ।